Hello guys, welcome to my new vlog. ਹੋਰ ਕਿਵੇਂ ਜੀ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਮੈਂ ਤੁਹਾਡਾ ਆਪਣਾ vijaypal Singh ਜੀ। ਅੱਜ ਦਿਨ ਹੈ ਸੋਮਵਾਰ ਜੀ, ਸਵੇਰ ਦੇ ਵੱਜ ਚੁੱਕੇ ਨੇ 5:30 ਤੇ ਆਪਾਂ ਇਸ ਵਕਤ ਖੜੇ ਬਰਨਾਲਾ ਮੰਡੀ ਦੇ ਵਿੱਚ। ਤੁਹਾਨੂੰ ਸਬਜ਼ੀਆਂ ਤੇ ਫਲਾਂ ਦੇ ਰੇਟ ਤੇ ਆਲੂ ਤੇ ਪਿਆਜ਼ਾਂ ਦੇ ਰੇਟ ਆਪਾਂ ਹੋਲਸੇਲ ਦੇ ਰੇਟ ਆਪਾਂ ਦਿਖਾਉਣੇ ਆ ਜੀ, ਅੱਜ ਦਾ ਕੀ ਭਾਅ ਰਿਹਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਜੀ। ਹਾਂਜੀ ਦੋਸਤੋ, ਐਤਵਾਰ ਨੂੰ ਨਾ ਬਰਨਾਲੇ ਦੀ ਮੰਡੀ ਬੰਦ ਹੁੰਦੀ ਆ। ਅੱਜ ਸੋਮਵਾਰ ਹੈ, ਅੱਜ ਬਹੁਤ ਇਕੱਠ ਆ ਜੀ। ਅੱਜ ਦੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਸਬਜ਼ੀਆਂ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਤੇ ਪਿਆਜ਼ਾਂ ਦੇ ਫਲਾਂ ਦਾ ਰੇਟ। ਚਲੋ ਆਪਾਂ ਕਰਦੇ ਹਾਂ ਆੜ੍ਹਤੀਆਂ ਨਾਲ ਗੱਲਬਾਤ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਗਵਾਰੇ ਦਾ ਭਾਅ ਹੈਗਾ ਜੀ 200 ਰੁਪਏ ਗਵਾਰੇ ਦਾ ਭਾਅ ਜੀ, ਠੀਕ ਹੈ ਨਾ ਜੀ। ਤੇ ਆਪਾਂ ਤੋਰੀ ਦਾ ਭਾਅ ਵੀ ਤੁਹਾਨੂੰ ਦੱਸ ਦਿੰਦੇ ਆ। ਤੋਰੀ ਦਾ ਭਾਅ ਹੈਗਾ 10 ਤੋਂ 15 ਰੁਪਏ ਰੇਟ ਆ ਜੀ ਤੋਰੀ ਦਾ, ਠੀਕ ਹੈ ਜੀ। ਤੇ ਚਲੋ ਆਪਾਂ ਗੱਲਬਾਤ ਕਰੀਏ ਜੀ। ਟਿੰਡੋ ਦਾ ਭਾਅ ਹੈਗਾ ਜੀ 30 ਤੋਂ 35 ਰੁਪਏ ਰੇਟ ਆ ਜੀ ਟਿੰਡੋ ਦਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਰੇਟ ਦਾ ਗੱਲਬਾਤ ਕਰਦੇ ਆਂ ਵੀ ਅੱਜ ਦਾ ਭਾਅ ਕੀ ਰਿਹਾ ਮੰਡੀ ਦਾ, ਬਰਨਾਲਾ ਮੰਡੀ ਦਾ। ਚਲੋ ਬਾਈ ਨਾਲ ਕਰੀਏ ਗੱਲਬਾਤ। ਹਾਂ ਬਾਈ, ਕਿਵੇਂ ਹੋ? ਠੀਕ ਆ ਬਾਈ?
ਹਾਂ ਹਾਂ ਬਾਈ, ਠੀਕ।
ਤੋਰੀ ਕਿਵੇਂ ਬਾਬਾ?
ਤੁਹਾਡਾ ਨਾਂ ਕੀ ਹੈ ਬਾਈ?
ਕੁਲਦੀਪ।
ਕੀ ਕੁਛ ਲੈ ਕੇ ਆਉਂਦੇ ਬਾਈ ਤੁਸੀਂ ਉਰੇ?
ਅਸੀਂ ਲਿਆਉਂਦੇ ਤੋਰੀ, ਕੱਦੂ, ਗਵਾਰਾ।
ਅੱਛਾ।
ਪੇਠਾ।
ਤੇ ਤੋਰੀ ਦਾ ਕੀ ਭਾਅ ਲਾਇਆ ਬਾਈ ਤੁਸੀਂ?
ਤੋਰੀ 20।
ਹਾਂਜੀ ਦੋਸਤੋ, 15 ਤੋਂ ਲੈ ਕੇ 20 ਰੁਪਏ ਕਿਲੋ ਦਾ ਭਾਅ ਜੀ ਤੋਰੀ ਦਾ। ਤੇ ਆਹ ਗ੍ਰੇਡ ਖਰੀਦਣੀ ਪੈਣਾ, ਪੂਰਾ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਠੀਕ ਹੈ ਨਾ ਜੀ। ਇਹ ਹੋਲਸੇਲ ਦਾ ਰੇਟ ਆ ਜੀ ਇਹ। ਕੱਦੂ ਦਾ ਕੀ ਭਾਅ ਲਾਇਆ ਬਾਈ?
15।
ਕੱਦੂ ਦਾ ਕੀ ਭਾਅ ਲਾਇਆ? 15 ਰੁਪਏ ਕੱਦੂ।
15 ਰੁਪਏ ਬਾਈ।
ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਅੱਜ 10 ਤੋਂ 15 ਰੁਪਏ ਰੇਟ ਵਿਕ ਰਿਹਾ ਜੀ। ਕੱਦੂ ਦੀ ਕੁਆਲਿਟੀ ਦੇ ਹਿਸਾਬ ਨਾਲ ਆ ਜੀ, ਠੀਕ ਹੈ ਨਾ ਜੀ।
ਪੇਠਾ 5 ਰੁਪਏ।
ਪੇਠਾ ਦੋਸਤੋ, 3 ਰੁਪਏ ਤੋਂ ਲੈ ਕੇ 5 ਰੁਪਏ ਦਾ ਪੇਠੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਆਪਾਂ ਧਾਲੀਵਾਲ ਵੀਰ ਨਾਲ ਆਪਾਂ ਕਰਦੇ ਹਾਂ, ਹਰਪ੍ਰੀਤ ਸਿੰਘ ਨਾਲ ਜੀ ਗੱਲਬਾਤ ਤੇ ਅੱਜ ਦਾ ਸਬਜ਼ੀਆਂ ਦਾ ਕੀ ਭਾਅ ਰਿਹਾ ਜੀ ਕਹਿੰਦਾ।
ਕਿਵੇਂ ਜੀ? ਕਿਹੜੀ ਚੀਜ਼ ਦਾ ਦੱਸੋ?
ਟਮਾਟਰ ਦਾ ਕੀ ਭਾਅ ਰਿਹਾ ਜੀ ਅੱਜ?
ਟਮਾਟਰ 9-10 ਰੁਪਏ ਕਿਲੋ ਜੀ।
ਤੇ ਆਪਾਂ ਕੱਦੂ ਵੀ ਦੱਸ ਦਈਏ ਬਾਈ ਨੂੰ ਵੀ ਕੱਦੂ ਦਾ ਕੀ ਭਾਅ ਰਿਹਾ ਜੀ।
10 ਰੁਪਏ ਕਿਲੋ।
8 ਤੋਂ 10 ਰੁਪਏ ਭਾਅ ਰਿਹਾ ਜੀ ਕੱਦੂ ਦਾ ਜੀ। ਤੋਰੀ ਦਾ ਕੀ ਭਾਅ ਰਿਹਾ ਜੀ?
15 ਤੋਂ 20 ਰੁਪਏ।
ਅੱਛਾ ਜੀ। ਤੇ ਭਿੰਡੀ ਦਾ ਕੀ ਭਾਅ ਰਿਹਾ ਜੀ ਆਪਣੇ ਕੋਲ?
10-12 ਰੁਪਏ।
10 ਤੋਂ 12 ਰੁਪਏ ਭਿੰਡੀ ਦਾ ਭਾਅ ਰਿਹਾ ਜੀ ਅੱਜ। ਤੇ ਆਹ ਚਾਈਨਾ ਖੀਰੇ ਦਾ ਕੀ ਭਾਅ ਰਿਹਾ ਜੀ ਅੱਜ?
12-13 ਰੁਪਏ।
12-13 ਰੁਪਏ ਭਾਅ ਜੀ। ਖੀਰਾ ਤਾਜ਼ਾ ਵਧੀਆ ਪੂਰਾ ਤਾਜ਼ੀ ਪੈਕਿੰਗ ਕਰੀ। ਲਾਲ ਮਿਰਚ ਦਾ ਕੀ ਭਾਅ ਜੀ ਅੱਜ?
15 ਤੋਂ 20 ਰੁਪਏ।
15 ਤੋਂ 20 ਰੁਪਏ ਮਿਰਚ ਦਾ ਭਾਅ ਜੀ ਲਾਲ ਦਾ ਜੀ, ਠੀਕ ਹੈ ਨਾ ਜੀ। ਤੇ ਹਰੀ ਮਿਰਚ ਦਾ ਕੀ ਭਾਅ ਜੀ ਅੱਜ?
10 ਰੁਪਏ ਕਿਲੋ।
10 ਰੁਪਏ ਕਿਲੋ ਹਰੀ ਮਿਰਚ ਦਾ ਭਾਅ ਜੀ ਅੱਜ ਦਾ ਭਾਅ ਇਹ ਜੀ।
15 ਰੁਪਏ ਕਿਲੋ।
ਚਲੋ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਜੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ। ਹਾਂਜੀ, ਦਾਣੇ ਵਾਲੀ ਚੌਲੇ ਦਾ ਭਾਅ ਹੈਗਾ ਜੀ 200 ਰੁਪਏ ਨੂੰ ਬਨਸੇਰੀ ਦਾ ਭਾਅ ਜੀ, ਠੀਕ ਹੈ ਜੀ।
ਹਾਂਜੀ ਦੋਸਤੋ, ਛੱਲੀਆਂ ਦਾ ਭਾਅ ਜੀ, ਬਰਨਾਲਾ ਮੰਡੀ ਦੇ ਵਿੱਚ ਛੱਲੀਆਂ ਵੀ ਪਹੁੰਚ ਚੁੱਕੀਆਂ ਜੀ। ਛੱਲੀਆਂ ਦਾ ਭਾਅ ਹੈਗਾ ਜੀ 20 ਰੁਪਏ ਕਿਲੋ ਛੱਲੀਆਂ ਦਾ ਭਾਅ ਜੀ ਇਹ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਇਕੱਠੀ ਲੈਣੀ ਪੈਣੀ ਆ। 100 ਰੁਪਏ ਦੀ ਪੰਸੇਰੀ ਹੈ ਛੱਲੀਆਂ ਦਾ ਭਾਅ ਜੀ। ਬਹੁਤ ਬਹੁਤ ਵਧੀਆ ਛੱਲੀਆਂ ਨੇ ਜੀ ਇਹ। ਚਲੋ ਬਾਈ, ਆਪਾਂ ਗਾਹਾਂ ਵੀ ਗੱਲਬਾਤ ਕਰੀਏ ਆਪਾਂ ਵੀ ਚਿੱਬੜਾਂ ਦਾ ਕੀ ਭਾਅ ਚੱਲੀ ਜਾਂਦਾ। ਬਾਈ, ਚਿੱਬੜਾਂ ਦਾ ਕੀ ਭਾਅ ਚੱਲ ਰਿਹਾ ਅੱਜ? ਹਾਂਜੀ, 100 ਦਾ 5 ਕਿਲੋ ਆ ਜੀ, 20 ਰੁਪਏ ਕਿਲੋ ਚਿੱਬੜ ਦਾ ਭਾਅ ਜੀ ਅੱਜ ਦਾ, ਠੀਕ ਹੈ ਨਾ ਜੀ। ਜੇ ਲੈਣਾ ਕਿਸੇ ਨੇ ਤਾਂ 100 ਦਾ 5 ਕਿਲੋ ਲੈਣਾ ਪੈਂਦਾ, ਇਹ ਨਹੀਂ ਹੈਗਾ ਵੀ ਕਿਲੋ ਲੈਣਾ, ਠੀਕ ਹੈ ਨਾ ਜੀ। ਇਹ ਹੋਲਸੇਲ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਆਪਾਂ ਸ਼ਿਮਲਾ ਮਿਰਚ ਬਾਰੇ ਵੀ ਇੱਧਰ ਵੀ ਬਾਈ ਨਾਲ ਗੱਲ ਕਰ ਲਈ ਵੀ ਸ਼ਿਮਲਾ ਮਿਰਚ ਦਾ ਕੀ ਭਾਅ ਰਿਹਾ ਤੇ ਕਰੇਲੇ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰੀਏ ਬਾਈ ਜੀ ਨਾਲ। ਹਾਂਜੀ ਦੋਸਤੋ, ਆਪਾਂ ਹਰਭਜਨ ਦੀ ਦੁਕਾਨ ਤੇ ਖੜੇ ਆਂਗੇ, ਠੀਕ ਹੈ ਨਾ ਜੀ। ਤੇ ਸਾਰਾ ਫਰੂਟ ਕੰਪਨੀ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕਰੇਲੇ ਦਾ ਕੀ ਭਾਅ ਰਿਹਾ। ਹਾਂਜੀ ਬਾਈ ਜੀ, ਠੀਕ ਠਾਕ ਹੋ ਬਾਈ?
ਹਾਂਜੀ ਬਾਈ ਜੀ, ਠੀਕ ਠਾਕ ਹੈ, ਪੂਰੇ ਵਧੀਆ ਜੀ।
ਅੱਛਾ ਬਾਈ, ਕਰੇਲੇ ਦਾ ਕੀ ਭਾਅ ਚੱਲੀ ਜਾਂਦਾ ਬਾਈ?
ਕਰੇਲਾ 20 ਰੁਪਏ ਕਿਲੋ ਜੀ।
20 ਰੁਪਏ ਕਿਲੋ ਜੀ?
ਹਾਂਜੀ।
17 ਤੋਂ ਲੈ ਕੇ 20 ਰੁਪਏ ਕਿਲੋ ਦੇ ਭਾਅ ਨਾਲ ਕਰੇਲੇ ਦਾ ਭਾਅ ਚੱਲ ਰਿਹਾ ਜੀ ਅੱਜ ਦਾ ਰੇਟ ਜੀ। ਤੇ ਸ਼ਿਮਲਾ ਮਿਰਚ ਦਾ ਕੀ ਭਾਅ ਲਾਇਆ ਬਾਈ?
ਸ਼ਿਮਲਾ ਮਿਰਚ 200 ਦਾ ਲਿਫਾਫਾ ਜੀ।
ਹਾਂਜੀ, 200 ਰੁਪਏ ਦਾ ਲਿਫਾਫਾ ਜੀ ਇਹ। 170 ਰੁਪਏ ਤੋਂ ਲੈ ਕੇ 200 ਰੁਪਏ ਤੱਕ ਦਾ ਲਿਫਾਫਾ ਦਾ ਰੇਟ ਆ ਜੀ ਇਹ। 7 ਕਿਲੋ ਦੀ ਭਰਤੀ ਹੁੰਦੀ ਆ ਜੀ। ਪੂਰੀ ਵਧੀਆ ਤਾਜ਼ੀ ਸ਼ਿਮਲਾ ਮਿਰਚ ਹੁੰਦੀ ਆ ਜੀ ਇਹਦੇ ਵਿੱਚ, ਤਾਜ਼ੀ ਆਉਂਦੀ ਆ ਬਾਈ ਹੋਰਾਂ ਕੋਲੇ, ਹਰਭਜਨ ਹੋਰਾਂ ਕੋਲੇ ਬਾਈ। ਠੀਕ ਆ ਜੀ, ਧੰਨਵਾਦ ਬਾਈ। ਆਹ ਦੇਖੋ ਜੀ, ਅੱਜ ਦਿਨ ਸੋਮਵਾਰ ਆ ਜੀ, ਅੱਜ ਬਹੁਤ ਇਕੱਠ ਹੁੰਦਾ ਮੰਡੀ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਬਾਈ ਹੋਰਾਂ ਨਾਲ ਕਰਦੇ ਆਂ ਗੱਲਬਾਤ, ਅੱਜ ਦਾ ਕੀ ਭਾਅ ਰਿਹਾ ਜੀ ਅੱਜ। ਹਾਂਜੀ ਦੋਸਤੋ, ਆਪਣੇ ਦੇਸੀ ਖੀਰੇ ਦਾ ਭਾਅ ਜੀ ਅੱਜ ਦਾ, ਤੇ ਇਹ 150 ਰੁਪਏ ਦਾ ਲਿਫਾਫਾ ਜੀ ਇਹ, 300 ਦਾ ਜੋੜਾ ਮਿਲ ਜਾਂਦਾ ਜੀ ਇਹ। 10 ਰੁਪਏ ਕਿਲੋ ਖੀਰੇ ਦਾ ਭਾਅ ਰਹਿ ਗਿਆ ਜੀ ਅੱਜ। ਤੇ ਇਹ 18-19 ਕਿਲੋ ਦਾ, 17 ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹ ਖੀਰੇ ਦੀ। ਤੇ ਵਧੀਆ ਤਾਜ਼ਾ ਖੀਰਾ ਭਰਿਆ ਹੁੰਦਾ ਜੀ ਇਹਦੇ ਵਿੱਚ। ਹਾਂਜੀ ਦੋਸਤੋ, ਆਪਾਂ ਗੁਰੂ ਕਿਰਪਾ ਟ੍ਰੇਡ ਕੰਪਨੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ ਵੀ ਅੱਜ ਕੱਦੂਆਂ ਦਾ ਭਾਅ ਕੀ ਰਿਹਾ ਤੇ ਸਬਜ਼ੀਆਂ ਦਾ ਕੀ ਭਾਅ ਰਿਹਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ, ਠੀਕ ਹੈ ਨਾ ਜੀ। ਚਲੋ ਆਪਾਂ ਕਰੀਏ ਗੱਲਬਾਤ ਬਾਈ ਹੋਰਾਂ ਨਾਲ, ਹੈਰੀ ਹੋਰਾਂ ਨਾਲ ਜੀ। ਹਾਂਜੀ ਦੋਸਤੋ, ਆਪਾਂ ਸਰਪੰਚ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਜੀ, ਅੱਜ ਕੱਦੂਆਂ ਦਾ ਕੀ ਭਾਅ ਰਿਹਾ। ਚਲੋ ਕਰੀਏ ਗੱਲਬਾਤ ਜੀ ਆਪਾਂ, ਠੀਕ ਹੈ ਜੀ। ਚਲੋ ਦੋਸਤੋ, ਆਪਾਂ ਬਾਈ ਨਾਲ ਕਰੀਏ ਗੱਲ ਵੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ ਤੇ ਹਰੀ ਮਿਰਚ ਦਾ ਵੀ, ਕੱਦੂਆਂ ਦਾ ਕੀ ਭਾਅ ਰਿਹਾ। ਬਾਈ ਹੈਰੀ ਹੋਰਾਂ ਕੋਲੇ ਆਪਾਂ ਕਰੀਏ ਗੱਲਬਾਤ। ਹਾਂਜੀ ਬਾਈ ਜੀ, ਠੀਕ ਠਾਕ ਹੋ ਬਾਈ?
ਵਧੀਆ ਬਾਈ, ਵਧੀਆ।
ਤੇ ਅੱਜ ਕਰੇਲੇ ਦਾ ਕੀ ਭਾਅ ਲਾਇਆ ਜੀ ਅੱਜ?
ਕਰੇਲਾ ਵਿਕਿਆ ਬਾਈ 20 ਤੋਂ 25 ਤੱਕ।
ਹਾਂਜੀ, ਕਰੇਲੇ ਦਾ ਭਾਅ ਜੀ ਅੱਜ ਦਾ 20 ਤੋਂ 25 ਰੁਪਏ ਭਾਅ ਰਿਹਾ ਜੀ ਅੱਜ ਕਰੇਲੇ ਦਾ। ਪੂਰਾ ਵਧੀਆ ਤਾਜ਼ਾ ਕਰੇਲਾ ਜੀ ਬਾਈ ਹੈਰੀ ਹੋਰਾਂ ਕੋਲੇ ਜੀ। ਤੇ ਆ ਤਾਜ਼ੀ ਮਿਰਚ ਦਾ ਕੀ ਭਾਅ ਲਾਇਆ ਜੀ ਅੱਜ?
15, 18।
15 ਤੋਂ 18 ਰੁਪਏ ਕਿਲੋ ਦਾ ਭਾਅ ਜੀ ਇਹ ਹਰੀ ਮਿਰਚ ਦਾ ਜੀ। ਪੂਰੀ ਤਾਜ਼ੀ ਦੀ ਪੈਕਿੰਗ ਕਰੀ ਹੁੰਦੀ ਆ ਬਾਈ ਇਹ।
ਤੇ ਕੱਦੂ ਦਾ ਭਾਅ ਕੀ ਰਿਹਾ ਜੀ ਅੱਜ?
ਕੱਦੂ ਬਾਈ 10 ਤੋਂ 12 ਰੁਪਏ ਤੱਕ।
10 ਤੋਂ 12 ਰੁਪਏ ਰਿਹਾ ਜੀ। ਪੂਰੀ ਵਧੀਆ ਕੁਆਲਿਟੀ ਦਾ ਰੇਟ ਹੈ ਜੀ ਇਹ। ਆ ਤੁਹਾਨੂੰ ਦਿਖਾਈ ਦਿੰਦੇ ਆ ਜੀ, ਪੂਰਾ ਵਧੀਆ ਤਾਜ਼ਾ ਕੁਆਲਿਟੀ ਹੈ ਜੀ ਇਹਦੀ। ਜੀ ਦੋਸਤੋ, ਆਪਾਂ ਫੜੀ ਤੇ ਵੀ ਗੱਲਬਾਤ ਕਰ ਲਈਏ ਭਾਈ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਸਬਜ਼ੀ ਦਾ ਤੇ ਫੜੀ ਤੇ ਕੀ ਰੇਟ ਪਾ ਰਹੇ ਨੇ ਬਾਈ ਹੋਰੀ। ਹੋਰ ਭਾਈ ਠੀਕ ਹੈ ਬਾਈ?
ਠੀਕ ਹੈ ਜੀ।
ਵਧੀਆ ਜਮਾ?
ਵਧੀਆ, ਓਕੇ।
ਤੇ ਅੱਜ ਭਿੰਡੀ ਦਾ ਕੀ ਭਾਅ ਜੀ ਤੁਹਾਡੇ ਕੋਲ ਫੜੀ ਤੇ?
ਭਿੰਡੀ ਦਾ 20 ਰੁਪਏ ਖੁੱਲੀ।
ਕੀ ਭਾਅ ਜੀ?
20 ਰੁਪਏ ਕਿਲੋ।
ਹਾਂਜੀ, 20 ਰੁਪਏ ਕਿਲੋ ਖੁੱਲੀ ਦਾ ਭਾਅ ਜੀ ਇਹ। ਤੇ ਚਿੱਬੜਾਂ ਦਾ ਕੀ ਭਾਅ ਜੀ?
ਚਿੱਬੜ 30 ਰੁਪਏ ਕਿਲੋ, 25 ਰੁਪਏ।
ਹਾਂਜੀ, 30 ਰੁਪਏ ਕਿਲੋ ਜੀ, 50 ਦਾ 2 ਕਿਲੋ ਮਿਲ ਜੂਗਾ ਜੀ, ਜੇ ਕਿਸੇ ਨੇ ਲੈਣਾ ਜੀ, ਕਿਲੋ ਦਾ ਭਾਅ ਜੀ ਇਹ। ਤਾਂ ਬੈਟ ਇਹਦਾ ਕਰੇਲੇ ਦਾ ਕੀ ਭਾਅ ਜੀ?
100 ਰੁਪਏ ਕਿਲੋ ਦਾ।
100 ਰੁਪਏ ਕਿਲੋ ਆ ਜੀ ਇਹਦਾ ਵੇਟ ਕਰੇਲੇ ਦਾ ਜੀ, ਤੇ ਕਿਲੋ ਦਾ ਭਾਅ ਜੀ ਇਹਦਾ। ਤੇ ਤੋਰੀ ਦਾ ਕੀ ਭਾਅ ਪਾਉਂਦੇ ਜੀ ਤੁਸੀਂ?
ਤੋਰੀ ਦਾ 15 ਰੁਪਏ ਤੋਂ ਲੈ ਕੇ 18 ਰੁਪਏ ਤੱਕ।
ਹਾਂਜੀ, 20 ਕੁ ਰੁਪਏ ਕਿਲੋ ਦੇ ਤੋਰੀ ਦੇ ਭਾਅ ਮਿਲ ਜੂ ਜੀ, ਕਿਲੋ ਲੈਣੀ ਆ ਜੀ ਕਿਸੇ ਨੇ। ਤੇ ਦੇਸੀ ਗਵਾਰੇ ਦਾ ਕੀ ਭਾਅ ਜੀ ਅੱਜ?
ਦੇਸੀ ਗਵਾਰਾ 100 ਰੁਪਏ ਚੱਲ ਰਿਹਾ।
100 ਰੁਪਏ ਕਿਲੋ ਦੇਸੀ ਗਵਾਰੇ ਦਾ ਭਾਅ ਜੀ ਇਹ। ਠੀਕ ਹੈ ਜੀ, ਕੁਆਲਿਟੀ ਕੁਆਲਿਟੀ ਦੇ ਨਾਲ ਫਰਕ ਆ ਜੀ। ਤੇ ਕੱਦੂ ਕੀ ਭਾਅ ਪਾਉਂਦੇ ਜੀ ਅੱਜ?
ਕੱਦੂ 20 ਰੁਪਏ ਤੋਂ 15 ਰੁਪਏ ਤੱਕ।
20 ਤੋਂ 15 ਰੁਪਏ ਕਿਲੋ ਦਾ ਭਾਅ ਨਾਲ ਕੱਦੂ ਦਾ ਮਿਲ ਜੂਗਾ ਜੀ, ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ। ਦੋਸਤੋ, ਆਪਾਂ ਰਣਜੀਤ ਭਾਈ ਹੋਰਾਂ ਨਾਲ ਵੀ ਗੱਲਬਾਤ ਕਰੀਏ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ। ਚਲੋ ਗੱਲਬਾਤ ਕਰਦੇ ਆਪਾਂ ਜਾ ਕੇ। ਹਾਂਜੀ ਦੋਸਤੋ, ਆਪਾਂ ਰਣਜੀਤ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ। ਇਹਨਾਂ ਦੀ ਕੰਪਨੀ ਇਹ ਹੈ ਕਮਲ ਫਰੂਟ ਕੰਪਨੀ, ਠੀਕ ਹੈ ਨਾ ਜੀ। ਚਲੋ ਆਪਾਂ ਇਹਨਾਂ ਨਾਲ ਟਮਾਟਰ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ, ਰਣਜੀਤ ਬਾਈ ਨਾਲ ਕਰਦੇ ਹਾਂ ਬਾਈ।
ਵਰਿੰਦਰ, ਕਿੰਨਾ ਕਿੰਨਾ ਹੋਇਆ ਵਜਨ?
5 ਕ੍ਰੇਟੀ ਹੈ।
ਕਿੰਨਾ ਹੋਇਆ ਵਜਨ?
ਹੋਰ ਠੀਕ ਹੈ ਬਾਈ ਰਣਜੀਤ?
ਹਾਂ ਬਈ, ਵਧੀਆ ਵਧੀਆ।
ਤੇ ਟਮਾਟਰ ਦਾ ਕੀ ਭਾਅ ਰਹਿ ਗਿਆ ਜੀ ਅੱਜ ਦਾ?
ਬਈ ਟਮਾਟਰ ਵਿਕਿਆ 10 ਤੋਂ ਲੈ ਕੇ 15 ਰੁਪਏ ਤੱਕ।
10 ਤੋਂ ਲੈ ਕੇ 15 ਰੁਪਏ ਕਿਲੋ ਦੇ ਭਾਅ ਨਾਲ ਵਿਕਿਆ ਜੀ ਅੱਜ ਦਾ ਟਮਾਟਰ ਜੀ। ਪੂਰਾ ਗ੍ਰੇਡ ਲੈਣਾ ਪੈਣਾ, ਜੇ ਲੈਣਾ ਤਾਂ ਹੋਲਸੇਲ ਦਾ ਰੇਟ ਆ ਜੀ। ਬਾਈ ਰਣਜੀਤ ਸਿੰਘ ਹੋਰਾਂ ਨੂੰ ਮਿਲ ਸਕਦੇ ਹੋ ਜੇ ਕਿਸੇ ਨੇ ਹੋਲਸੇਲ ਦੇ ਰੇਟ ਤੇ ਭਾਅ ਤੇ ਤੁਸੀਂ ਨੇ ਟਮਾਟਰ ਖਰੀਦਣਾ ਜਾਂ ਵੇਚਣਾ ਜੀ, ਠੀਕ ਹੈ ਨਾ ਜੀ। ਤੇ ਪੂਰਾ ਵਧੀਆ ਹੋਲਸੇਲ ਦੇ ਰੇਟ ਤੇ ਵੇਚਦੇ ਆ ਬਾਈ ਹੋਰੀ, ਤੇ ਵਧੀਆ ਟਮਾਟਰ ਆ ਜੀ।
10 ਰੁਪਏ ਨਰਮ ਟਮਾਟਰ ਵਿਕਿਆਗਾ।
ਤੇ 10 ਰੁਪਏ ਨਰਮ ਟਮਾਟਰ ਦਾ ਭਾਅ ਜੀ ਅੱਜ ਦਾ।
12 ਰੁਪਏ ਥੋੜਾ ਵਧੀਆ, 13, 15 ਰੁਪਏ ਟੌਪ ਟਮਾਟਰ ਵਿਕਿਆ ਜੀ।
ਠੀਕ ਹੈ ਵੀਰ ਜੀ, ਰੇਟ ਦੱਸਣ ਲਈ ਧੰਨਵਾਦ ਵੀਰ ਜੀ। ਤੋਂ ਬਾਪੂ ਨਾਲ ਕਰਦੇ ਆਂ ਗੱਲਬਾਤ ਵੀ ਤੇ ਅੱਜ ਫੜੀਆਂ ਦਾ ਕੀ ਭਾਅ, ਕਿਲੋ ਦਾ ਭਾਅ ਕੀ ਚੱਲ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਆਂ ਚੀਚੂਆਂ ਤੇ ਕਰੇਲੇ ਤੇ। ਹੋਰ ਬਾਪੂ ਜੀ, ਠੀਕ ਹੋ ਜੀ?
ਹਾਂਜੀ, ਹਾਂਜੀ।
ਅੱਛਾ, ਬੈਂਗਣੀ ਕੀ ਭਾਅ ਲਾਤੀ ਜੀ ਅੱਜ?
ਬੈਂਗਣੀ 20 ਰੁਪਏ ਦਾ ਰੇਟ ਹੈ ਜੀ।
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣਾ ਤਾਂ 20 ਕੁ ਰੁਪਏ ਕਿਲੋ ਦੇ ਭਾਅ ਨਾਲ ਫੜੀ ਦਾ ਰੇਟ ਆ ਜੀ ਇਹ।
ਫੜੀ ਦਾ ਰੇਟ ਹੈ, ਫੜੀ ਦਾ।
ਤੋਰੀ ਦਾ ਕੀ ਭਾਅ ਜੀ ਅੱਜ?
ਤੋਰੀ ਵੀ 20 ਰੁਪਏ ਵਿਕੀ ਹੈ ਫੜੀ ਦੇ।
ਹਾਂ ਜੀ, 30 ਰੁਪਏ ਕਿਲੋ ਫੜੀ ਦਾ ਭਾਅ ਜੀ ਇਹ। ਤੇ ਆ ਲੰਮੇ ਵਾਲੀ ਬੈਂਗਣੀ ਵੀ 20 ਰੁਪਏ ਕਿਲੋ ਹੀ ਲਾਤੀ ਇਹ ਵੀ?
20 ਰੁਪਏ
20 ਰੁਪਏ ਕਿਲੋ ਹੀ ਮਿਲ ਜਾਣੀ ਹੈ ਜੇ ਕਿਸੇ ਨੇ ਲੈਣਾ। ਤੇ ਚਿੱਬੜਾਂ ਦਾ ਕੀ ਭਾਅ ਲਾਤਾ ਜੀ?
ਚਿੱਬੜੀ ਅੱਜ 20 ਰੁਪਏ ਵੇਚਿਆ ਜੀ।
20 ਰੁਪਏ ਜੀ। ਖੀਰੇ ਦਾ, ਚੈਨਾ ਦਾ ਜੀ?
ਖੀਰਾ ਚੈਨਾ ਵਿਕਿਆ ਜੀ ਅੱਜ, ਇਕੱਠਾ ਵਿਕਿਆ 25 ਰੁਪਏ।
50 ਦਾ 2 ਕਿਲੋ ਵੀ ਪੈ ਜੂਗਾ ਜੇ ਕਿਸੇ ਨੇ ਲੈਣਾ ਜੀ, 30 ਰੁਪਏ ਕਿਲੋ ਆ ਜੀ। ਠੀਕ ਹੈ ਜੀ। ਸ਼ਿਮਲਾ ਮਿਰਚ ਦਾ ਕੀ ਭਾਅ ਲਾਤਾ ਜੀ?
ਸ਼ਿਮਲਾ ਵਿਕੀ ਅੱਜ ਜੀ ਇਹ 30 ਦੇ ਦਰਮਿਆਨ।
30 ਤੋਂ 35 ਰੁਪਏ ਦੇ ਹਿਸਾਬ ਨਾਲ ਆ ਜੀ ਸ਼ਿਮਲਾ ਮਿਰਚ ਦਾ ਭਾਅ ਜੀ ਅੱਜ ਦਾ।
ਹਾਂ, 35 ਦੇ ਦਰਮਿਆਨ ਚ। ਹਾਂ।
ਠੀਕ ਹੈ ਜੀ, ਇਹ ਹੋਲਸੇਲ ਦੇ ਰੇਟ ਨੇ ਜੀ ਵੀਰ ਹੋਰਾਂ ਦੇ, ਫੜੀ ਤੇ ਜੇ ਕੁਝ ਲੈਣਾ ਜੀ ਤਾਂ ਇਹ, ਠੀਕ ਹੈ ਨਾ ਜੀ। ਹਾਂਜੀ ਦੋਸਤੋ, ਆਪਾਂ ਰਿਟੇਲ ਦੇ ਰੇਟ ਵੀ ਪੁੱਛ ਲਏ ਬਾਈ ਹੋਰਾਂ ਨੂੰ ਵੀ ਫੜੀਆਂ ਦੇ ਕੀ ਰਿਟੇਲ ਰੇਟ ਪਾ ਰਹੇ ਨੇ ਅੱਜ। ਠੀਕ ਆ, ਹੋਰ ਠੀਕ ਆ ਵੀਰੇ? ਬਹੁਤ ਧੰਨਵਾਦ। ਹੋਰ ਦੱਸੋ। ਤੇ ਆਪਾਂ ਲੋਕਾਂ ਸਾਹਮਣੇ ਕਰ ਦਈਏ ਵੀ ਆਪਾਂ ਬਾਈ ਹੋਰਾਂ ਸਾਹਮਣੇ ਵੀ ਅੱਜ ਦਾ ਕੀ ਭਾਅ ਰਿਹਾ ਫੜੀਆਂ ਤੇ। ਤੇ ਨਿੰਬੂ ਦਾ ਕੀ ਭਾਅ ਚੱਲੀ ਜਾਂਦਾ ਫੜੀ ਦਾ ਆਪਣੀ ਤੇ? 70-80 ਰੁਪਏ ਕਿਲੋ। ਹਾਂਜੀ ਦੋਸਤੋ, 70-80 ਰੁਪਏ ਕਿਲੋ ਦਾ ਭਾਅ ਜੀ ਇਹ। ਤੇ ਸ਼ਿਮਲਾ ਮਿਰਚ ਕੀ ਭਾਅ ਪਾ ਰਹੇ ਹੋ ਤੁਸੀਂ? 40 ਰੁਪਏ ਕਿਲੋ। 35 ਤੋਂ 40 ਰੁਪਏ ਕਿਲੋ ਦਾ ਭਾਅ ਜੀ ਇਹ। ਠੀਕ ਹੈ ਜੀ। ਆਹ ਭਰਥਲੀ ਬੈਂਗਣੀ ਕੀ ਭਾਅ ਪਾਉਂਦੇ ਹੋ ਤੁਸੀਂ? 25-30 ਰੁਪਏ ਕਿਲੋ ਆ ਭਾਅ ਜੀ ਇਹਦਾ। ਠੀਕ ਹੈ ਜੀ। ਤੇ ਅਚਾਰੀ ਅੰਬ ਦਾ ਕੀ ਭਾਅ ਚੱਲੀ ਜਾਂਦਾ ਤੁਹਾਡੇ ਕੋਲ ਕਿਲੋ ਵਾਲਾ? ਕਿਲੋ 30 ਰੁਪਏ ਜੀ। ਤੇ ਆ ਗੋਭੀ ਦਾ ਕੀ ਭਾਅ ਜੀ? 30 ਰੁਪਏ ਕਿਲੋ ਗੋਭੀ ਹੈ ਜੀ, 30 ਰੁਪਏ ਕਿਲੋ ਜੀ। ਠੀਕ ਹੈ ਜੀ, ਧੰਨਵਾਦ ਵੀਰੇ। ਜੀ ਦੋਸਤੋ, ਆਪਾਂ ਤਰਬੂਜ ਬਾਰੇ ਵੀ ਗੱਲ ਕਰ ਲਈਏ ਵੀ ਅੱਜ ਦਾ ਕੀ ਭਾਅ ਰਿਹਾ ਜੀ, ਤਰਬੂਜ ਦਾ ਕੀ ਭਾਅ ਰਿਹਾ ਜੀ। ਆਪਾਂ ਹੋਲਸੇਲ ਦਾ ਰੇਟ ਉਹਨਾਂ ਦਾ ਵੀ ਪਤਾ ਕਰ ਲਈਏ ਜਾ ਕੇ ਜੀ। ਠੀਕ ਹੈ ਨਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਜੀ। ਅੱਜ ਨਿੰਬੂ ਦਾ ਕੀ ਭਾਅ ਰਿਹਾ ਤੇ ਗੋਭੀ ਦਾ ਕੀ ਭਾਅ ਜੀ ਡੱਬੇ ਬੰਦ ਦਾ। ਠੀਕ ਹੈ, ਹੋਲਸੇਲ ਦੇ ਰੇਟ ਨੇ ਬਾਈ ਹੋਰਾਂ ਦੇ। ਤੇ ਆਪਾਂ ਲਸਣ ਦਾ ਵੀ ਰੇਟ ਪੁੱਛਦੇ ਆਪਾਂ, ਲਸਣ ਦਾ ਕੀ ਭਾਅ ਜੀ ਅੱਜ ਦਾ। ਹੋਰ ਬਾਈ ਜੀ ਠੀਕ ਹੋ ਜੀ?
ਉਹ ਮੈਨੂੰ ਹਾਂ, ਵਧੀਆ ਵਧੀਆ।
ਤੇ ਗੋਭੀ ਦਾ ਕੀ ਭਾਅ ਰਹਿ ਗਿਆ ਜੀ ਹੋਲਸੇਲ ਦਾ ਜੀ ਅੱਜ ਡੱਬੇ ਬੰਦ ਦਾ?
ਗੋਭੀ 35 ਤੋਂ ਲੈ ਕੇ 50 ਤੱਕ ਵਿਕੀ ਆ।
35 ਤੋਂ ਲੈ ਕੇ ਜੀ, ਠੀਕ ਹੈ ਜੀ, 50 ਰੁਪਏ ਕਿਲੋ ਦੇ ਭਾਅ ਨਾਲ ਵਿਕੀ ਹੈ ਜੀ ਗੋਭੀ। ਗੋਭੀ ਦੇ ਕੁਆਲਿਟੀ ਦਾ ਫਰਕ ਆ ਜੀ ਇਹਦੇ ਨਾਲ ਜੀ, ਤੇ ਵਧੀਆ ਕੁਆਲਿਟੀ ਹੈ ਜੀ ਪੂਰੀ ਬਾਬੂ ਹੋਰਾਂ ਕੋਲੇ। ਤੇ ਡੱਬਾ ਬੰਦ ਹੀ ਲੈਣਾ, ਕਿੰਨੇ ਕਿਲੋ ਦੀ ਭਾਅ ਭਰਿਆ ਹੁੰਦਾ ਜੀ ਡੱਬਾ ਇਹ ਪੈਕ?
ਉਹ ਡੱਬੀ 25 26 ਕਿਲੋ।
25-26 ਕਿਲੋ ਹੁੰਦਾ ਜੀ ਇਹਦੇ ਵਿੱਚ weight ਜੀ ਇਹਦਾ। ਠੀਕ ਹੈ ਜੀ।
ਹਾਂ, ਇੱਧਰ ਹੀ ਲੈ ਲੈ, 5 ਵਾਲੀ 10 ਵਾਲੀ।
ਉਹਦਾ ਕੀ ਭਾਅ ਚੱਲੀ ਜਾਂਦਾ ਜੀ?
ਨਿੰਬੂ 50 ਤੋਂ 55 ਗਿਆ।
50 ਤੋਂ 55 ਭਾਅ ਜੀ ਹੋਲਸੇਲ ਦਾ ਰੇਟ ਆ ਜੀ ਇਹ ਗੱਟੇ ਦਾ। ਤੇ ਵਧੀਆ, ਪੂਰਾ ਵਧੀਆ ਜੀ, ਗਰਮੀ ਦਾ ਤੋਹਫਾ ਜੀ ਪੂਰਾ ਵਧੀਆ ਇਹ। ਠੀਕ ਹੈ ਜੀ। ਤੇ ਲਸਣ ਦਾ ਕੀ ਭਾਅ ਲਾਤਾ ਜੀ?
ਲਸਣ 70 ਰੁਪਏ।
ਲਸਣ 70 ਰੁਪਏ ਕਿਲੋ ਦਾ ਭਾਅ ਜੀ, ਗੱਟਾ ਖਰੀਦਣਾ ਪੈਣਾ ਜੇ ਕਿਸੇ ਨੇ ਲੈਣਾ ਜੀ। ਇਹ ਲੋਕਲ ਲਸਣ ਆ ਜੀ ਇਹ ਆਪਣਾ?
Local local local.
ਹਾਂਜੀ, ਲੋਕਲ ਦਾ ਭਾਅ ਜੀ ਲਸਣ ਦਾ ਇਹ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲ ਕਰ ਲਈਏ ਜੀ ਵੀ ਕੀ ਭਾਅ ਰਿਹਾ ਫਰੂਟਾਂ ਦਾ। ਤੇ ਤਰਬੂਜ ਬਾਰੇ ਗੱਲ ਕਰ ਲਈਏ ਪਹਿਲਾਂ ਆਪਾਂ, ਤਰਬੂਜ ਅੱਜ ਕੀ ਮੰਡੀ ਦਾ ਕੀ ਭਾਅ ਰਿਹਾ ਜੀ ਅੱਜ ਹੋਲਸੇਲ ਦਾ ਜੀ। ਚਲੋ ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਜੀ ਜਾ ਕੇ। ਹਾਂਜੀ ਦੋਸਤੋ, ਪੰਜਾਬ ਫੂਡ ਕੰਪਨੀ ਨਾਲ ਵੀ ਆਪਾਂ ਗੱਲਬਾਤ ਕਰ ਲਈ ਜੀ। ਆ ਤਰਬੂਜ ਦੀਆਂ ਗੱਡੀਆਂ ਆ, ਬਾਈ ਖੜੇ ਨੇ ਜੀ ਓਨਰ ਨੇ ਦੁਕਾਨ ਦੇ ਜੀ, ਇਹਨਾਂ ਕੋਲੇ ਫਰੂਟ ਆਉਂਦਾ ਜੀ, ਇਹ ਤਰਬੂਜ ਆਉਂਦਾ ਸਾਰਾ, ਗੱਡੀਆਂ ਦੇ ਗੱਡੀਆਂ ਆਉਂਦੀਆਂ ਨੇ ਪੂਰੀਆਂ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦੇ ਰੇਟ ਤੇ ਮਿਲ ਜਾਂਦੀਆਂ ਨੇ ਜੀ।
8 ਰੁਪਏ।
ਚਲੋ ਆਪਾਂ ਬੁੱਟੇ ਹੋਰਾਂ ਨਾਲ ਗੱਲਬਾਤ ਕਰਦੇ ਆਂ। ਬੁੱਟੇ, ਹੋ ਠੀਕ ਆ ਬਾਈ?
ਠੀਕ ਠਾਕ ਜੀ ਬਾਈ ਜੀ, ਵਧੀਆ।
ਅੱਜ ਫਿਰ ਕੀ ਲਿਆਂਦਾ ਸੀ? ਸੈਚਰੀ ਲਿਆਂਦੀ ਭਰ ਕੇ ਫਿਰ ਹੈਂ?
ਹਾਂਜੀ ਹਾਂਜੀ, ਬਹੁਤ ਵਧੀਆ ਸੈਚਰੀ ਆ, ਲਾਲ ਲਾਲ ਆ।
ਤੇ ਸੈਚਰੀ ਦਾ ਕੀ ਭਾਅ ਲਾਤਾ ਫਿਰ ਅੱਜ?
8 ਰੁਪਏ ਹੈ ਜੀ।
7 ਤੋਂ 8 ਰੁਪਏ ਦਾ ਭਾਅ ਜੀ ਇਹ ਸੈਂਚਰੀ ਦਾ ਜੀ। ਪੂਰੀ ਵਧੀਆ ਜੀ, ਪੀਸ ਪੂਰੇ ਵਧੀਆ ਨੇ, ਵੱਡੇ ਪੀਸ ਨੇ ਜੀ, ਕੋਈ ਆਏ ਨਹੀਂਗੇ ਛੋਟੇ ਨੇ, ਪੂਰੇ ਲਾਲ ਵਧੀਆ ਨਿਕਲਦੇ ਜੀ ਪੀਸ ਇਹ। ਠੀਕ ਹੈ ਜੀ, ਤੇ ਪੂਰਾ ਟੌਪ ਦਾ। ਹੋਰ ਚਲੋ ਬਾਈ ਜੀ, ਪੰਜਾਬ ਵਾਲਿਆਂ ਕੋਲੇ ਦੋ ਗੱਡੀਆਂ ਖੜੀਆਂ ਨੇ ਜੀ, ਆਪਾਂ ਦੂਜੀ ਗੱਡੀ ਦੇ ਵੀ ਪੁੱਛ ਲਈਏ ਰੇਟ ਕੀ ਭਾਅ ਜੀ ਬਾਈ ਹੋਰਾਂ ਦਾ। ਬਾਈ, ਤੁਹਾਡਾ ਕੀ ਭਾਅ ਚੱਲ ਰਿਹਾ ਆਪਣਾ ਤਰਬੂਜ ਦਾ ਬਾਈ?
5 ਰੁਪਏ ਜੀ।
ਹਾਂਜੀ ਦੋਸਤੋ, ਹੁਣ ਆਪਾਂ ਬਾਈ ਨੇ ਦੱਸ ਹੀ ਦਿੱਤਾ ਤੁਹਾਨੂੰ, 5 ਰੁਪਏ, 6 ਰੁਪਏ ਰੇਟ ਚੱਲ ਰਿਹਾ ਜੀ ਇਹਦਾ ਤਰਬੂਜ ਦਾ। ਜੇ ਤੁਸੀਂ ਤਰਬੂਜ ਲੈਣਾ ਤਾਂ ਵਧੀਆ ਸੈਂਚਰੀ ਆ ਪੂਰੀ ਵਧੀਆ।
ਆ ਲਾ ਲਓ, ਲਾਲ ਆ ਜੀ।
ਹਾਂਜੀ, ਕਿਹੜੇ ਪਿੰਡ ਦੇ ਨੇ ਬਾਈ ਤੁਸੀਂ?
ਪਿੰਡ ਮਾਸੀਕਾ ਤੋਂ ਜੀ।
ਮਾਸੀਕਿਆਂ ਤੋਂ ਆਉਂਦੇ ਆ ਬਾਈ, ਇੰਨਾ ਤੇਲ ਫੂਕ ਕੇ ਆਉਂਦਾ ਬਾਈ ਹੋਰੀ। ਤੁਸੀਂ ਇਹਨਾਂ ਕੋਲੇ ਆ ਕੇ ਖਰੀਦਿਆ ਕਰੋ ਯਾਰ ਆ ਕੇ, ਨਾਲੇ ਰੇਟ ਵੀ ਬਹੁਤ ਰੇਟ ਡਾਊਨ ਕਰਕੇ ਦਿੰਦੇ ਆ ਜੀ, ਇਹ ਹੋਲਸੇਲ ਦਾ ਰੇਟ ਆ। ਜੇ ਕਿਸੇ ਨੇ ਲੈਣਾ ਬਾਈ, ਤੁਸੀਂ ਕਿੰਨੇ ਕਿਲੋ ਦੀ ਭਰਤੀ ਕਰ ਦਿੰਦੇ ਹੋ ਜੀ?
ਗੱਡੀ ਦੀ ਜੀ?
ਗੱਡੀ ਦੀ ਨਹੀਂ, ਵੀ ਤੁਸੀਂ ਜੇ ਕਿਸੇ ਨੇ 50 ਕਿਲੋ ਲੈਣਾ ਜਾਂ
40 ਕਿਲੋ, 50 ਕਿਲੋ ਜੀ।
ਹਾਂਜੀ, 40 ਕਿਲੋ ਤੇ 50 ਕਿਲੋ ਦੀ ਭਰਤੀ ਕਰ ਦਿੰਦੇ ਆ ਬਾਈ, ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਠੀਕ ਆ, ਪੰਜਾਬ ਵਾਲਿਆਂ ਦੀਆਂ ਦੋ ਗੱਡੀਆਂ ਨੇ ਬਾਈ, ਜੇ ਕਿਸੇ ਨੇ ਲੈਣਾ ਆ ਕੇ। ਹਾਂਜੀ ਦੋਸਤੋ, ਧਨੀਏ ਦਾ ਭਾਅ ਰੇਟ ਵੱਧ ਚੁੱਕਿਆ ਜੀ, 80 ਰੁਪਏ ਕਿਲੋ ਦਾ ਭਾਅ ਹੋ ਗਿਆ ਜੀ। ਠੀਕ ਹੈ ਨਾ ਜੀ, ਇਹ ਕਿਸੇ ਨੇ ਲੈਣਾ ਫੜੀ ਤੋਂ 80 ਰੁਪਏ ਕਿਲੋ ਦੇ ਭਾਅ ਦੇ ਰੇਟ ਨਾਲ ਮਿਲਣਾ ਜੀ ਇਹ। ਠੀਕ ਹੈ ਜੀ, ਤੇ ਪਾਲਕ ਦਾ ਰੇਟ ਹੈਗਾ 20 ਰੁਪਏ ਗੁੱਟੀ ਹੈ ਜੀ ਪਾਲਕ ਦਾ ਰੇਟ। ਆਪਾਂ ਜਸਨ ਵੀਰ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਅੱਜ ਸੇਬ ਦਾ ਕੀ ਭਾਅ ਤੇ ਅੰਬ ਦਾ ਕੀ ਭਾਅ। ਇਹ ਦਸੇਰੀ ਰੂਸਣ ਵਾਲੇ ਅੰਬ ਆ ਗਏ ਜੀ ਆਪਣੇ ਬਰਨਾਲਾ ਮੰਡੀ ਦੇ ਵਿੱਚ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜਸਨ ਨਾਲ ਵੀ ਕੀ ਭਾਅ ਰਿਹਾ ਜੀ ਅੱਜ ਦਾ।
ਕੀ ਭਾਅ ਦਿੱਤਾ ਜੀ? 55 ਰੁਪਏ।
ਹਾਂਜੀ ਜਸਨ ਬਾਈ, ਠੀਕ ਠਾਕ ਆ ਬਾਈ?
ਹਾਂਜੀ, ਵਧੀਆ।
ਵਧੀਆ। ਤੇ ਸੇਬ ਦਾ ਕੀ ਭਾਅ ਲਾਇਆ ਜੀ ਅੱਜ?
ਸੇਬ 1500 ਤੋਂ ਲੈ ਕੇ ਵੀਰੇ, 1500 ਤੋਂ ਲੈ ਕੇ 1600 ਤੱਕ। ਪਹਿਲੇ ਜਿਹੜੇ ਚਾਰ ਡੱਬੇ ਨੇ ਇਹ 600 ਵਾਲੇ ਨੇ, ਬਾਕੀ ਆ ਸਾਰੇ 1500, 1550, 1600, 1600।
1500 ਤੋਂ ਲੈ ਕੇ। ਹਾਂਜੀ,
ਅੰਬ
ਤੇ ਵੀਰ ਜੀ ਐਂ ਵੀ ਦੱਸ ਦਿਓ ਵੀ ਇਹਨਾਂ ਵਜਨ ਕਿੰਨਾ ਹੁੰਦਾ ਜੀ ਇਹਦਾ?
10 ਕਿਲੋ ਦੀ ਭਰਤੀ ਹੁੰਦੀ ਹੈ ਨੈਟ ਵਿੱਚ।
ਹਾਂਜੀ ਦੋਸਤੋ, 10 ਕਿਲੋ ਦੀ ਭਰਤੀ ਹੁੰਦੀ ਹੈ ਨੈਟ ਜੀ ਇਹ, ਤੇ ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, ਤੇ ਆ ਦਸੇਰੀ ਅੰਬ ਦਾ ਕੀ ਭਾਅ ਲਾਤਾ ਜੀ ਅੱਜ?
ਇਹ 50 ਤੋਂ ਲੈ ਕੇ ਵੀਰੇ 55 ਚੱਲਿਆ
ਹਾਂਜੀ ਦੋਸਤੋ, 50 ਤੋਂ ਲੈ ਕੇ 55 ਕਿਲੋ ਦਾ ਭਾਅ ਜੀ ਇਹ।
ਰੁਪਏ ਕਿਲੋ।
ਠੀਕ ਹੈ ਜੀ, ਗਰੇਡੀ ਲੈਣੀ ਪੈਣੀ ਹੈ, ਇਹ ਛੋਟੀ ਗਰੇਡੀ ਹੈ। ਕਿੰਨੇ ਕਿਲੋ ਦੀ ਹੁੰਦੀ ਹੈ ਜੀ ਇਹ?
12 ਕਿਲੋ ਵੀਰੇ।
12 ਕਿਲੋ ਦੀ ਗਰੇਡੀ ਹੁੰਦੀ ਹੈ ਜੀ ਇਹ। ਠੀਕ ਹੈ ਜੀ, 50 ਤੋਂ 55 ਰੁਪਏ ਕਿਲੋ ਦੇ ਭਾਅ ਨਾਲ ਲੈਣੀ ਪੈਣੀ ਹੈ, ਇਹ ਪੂਰੀ ਲੈਣੀ ਪੈਣੀ ਹੈ, ਹੋਲਸੇਲ ਦਾ ਰੇਟ ਆ। ਤੁਸੀਂ ਆ ਜਸਨ ਵੀਰ ਹੋਰਾਂ ਨੂੰ ਮਿਲ ਸਕਦੇ ਹੋ ਜੇ ਆਪਣੇ ਦਸ਼ੇਰੀ ਅੰਬ ਕਿਸੇ ਨੇ ਲੈਣਾ ਹੋਲਸੇਲ ਦੇ ਰੇਟ ਤੇ ਜੀ। ਠੀਕ ਹੈ ਨਾ ਜੀ। ਹਾਂਜੀ ਦੋਸਤੋ, ਆਪਾਂ ਅੰਬ ਦਾ ਰੇਟ ਵੀ ਤੁਹਾਨੂੰ ਦਿਖਾਉਣਾ ਤੇ ਅੱਜ ਦਾ ਅੰਬ ਦਾ ਬਾਜ਼ਾਰ ਕੀ ਰਿਹਾ ਜੀ, ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਦੋਸਤੋ, 50 ਤੋਂ ਲੈ ਕੇ ਅੰਬ ਦਾ ਭਾਅ ਰਿਹਾ ਜੀ ਅੱਜ 65 ਰੁਪਏ ਦਾ ਭਾਅ ਤੱਕ ਰਿਹਾ ਜੀ ਅੰਬ ਦਾ ਭਾਅ ਜੀ ਅੱਜ। ਇਹ ਗਰੇਡੀ ਹੈਗੀ ਆ, 5 ਕਿਲੋ ਦੀ ਗਰੇਡੀ ਹੁੰਦੀ ਹੈ, ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਪੂਰਾ ਵਧੀਆ ਅੰਬ ਆ ਜੀ ਇਹ। ਤੇ ਆਪਾਂ ਹੋਰ ਵੀ ਕੇਲੇ ਬਾਰੇ ਵੀ ਪੁੱਛ ਲਈਏ ਵੀ ਕੇਲੇ ਦਾ ਭਾਅ ਅੱਜ ਕੀ ਰਿਹਾ ਬਾਜ਼ਾਰ ਦਾ। ਚਲੋ ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ, ਬਾਬੂ ਨਾਲ ਪੁੱਛਦੇ ਹਾਂ ਆਪਾਂ। ਬਾਬੂ ਜੀ ਨਮਸਕਾਰ ਜੀ।
ਤੇ ਕੇਲੇ ਦਾ ਭਾਅ ਕੀ ਰਿਹਾ ਜੀ ਅੱਜ?
ਕੇਲਾ ਮਿਕਸ 40 ਜੀ, ਇੱਕ ਨੰਬਰ 42 ਰੁਪਏ।
ਹਾਂਜੀ, 40 ਤੋਂ 42 ਰੁਪਏ ਦਾ ਭਾਅ ਰਿਹਾ ਜੀ ਕੇਲੇ ਦਾ ਬਾਜ਼ਾਰ ਦਾ ਜੀ। ਜੇ ਕਿਸੇ ਨੇ ਲੈਣਾ ਤਾਂ ਪੂਰਾ ਗ੍ਰੇਡ ਲੈਣਾ ਪੈਣਾ ਜੀ ਕੇਲੇ ਦਾ। ਇਹ ਹੋਲਸੇਲ ਦਾ ਰੇਟ ਆ ਬਾਈ ਉਹਨਾਂ ਦਾ ਜੀ ਇਹ, ਠੀਕ ਹੈ ਜੀ। ਤੇ ਜੇ ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ, ਭਰਿਆ ਹੁੰਦਾ ਜੀ ਗ੍ਰੇਡ ਇਹ ਆਪਣਾ? 16 ਕਿਲੋ ਦੀ ਭਰਤੀ ਹੁੰਦੀ ਹੈ ਜੀ ਗ੍ਰੇਡ ਦੀ ਇਹ, ਤਾਂ 16 ਕਿਲੋ ਪੂਰਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ ਇਹ, ਠੀਕ ਹੈ ਜੀ। ਇਹ ਕਿਲੋਆਂ ਦਾ ਭਾਅ ਨਹੀਂ ਹੈਗਾ ਜੀ ਇਹ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਆ ਜੀ, ਇਕੱਠਾ ਮਾਲ ਮਿਲਣਾ ਜੀ, ਮਿਲਦਾ ਜੀ, ਘੱਟੋ ਘੱਟ ਗ੍ਰੇਡ ਲੈਣਾ ਪੈਣਾ ਜੀ ਇਹ। ਧੰਨਵਾਦ ਬਾਬੂ ਜੀ। ਹਾਂਜੀ ਦੋਸਤੋ, ਆਪਾਂ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ ਜੀ।
ਆ ਦੇਸੀ
ਅੱਜ ਫਰੂਟ ਦਾ ਕੀ ਭਾਅ ਰਿਹਾ ਜੀ ਬਾਈ ਹੋਰਾਂ ਕੋਲੇ, ਤੇ ਇਹਨਾਂ ਕੋਲੇ ਅੰਗੂਰ ਵੀ ਆ, ਅੰਗੂਰ ਦਾ ਭਾਅ ਪੁੱਛਦੇ ਆ ਜੀ। ਆਪਣੇ ਬਰਨਾਲੇ ਦੇ ਵਿੱਚ ਅੰਗੂਰ ਵੀ ਆਉਣਾ ਸਟਾਰਟ ਹੋ ਗਿਆ ਜੀ। ਹਾਂਜੀ ਵੀਰ ਜੀ, ਅੰਗੂਰ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਬਾਜ਼ਾਰ ਜੀ ਇਹਦਾ?
ਅੰਗੂਰ ਵੀਰੇ, ਇਹ ਦੇਸੀ ਅੰਗੂਰ ਹੈ ਤੇ 30 ਰੁਪਏ ਕਿਲੋ ਦਾ ਰੇਟ ਹੈ ਇਹਦਾ ਦੇਸੀ ਅੰਗੂਰ ਦਾ।
ਹਾਂਜੀ, ਅੱਛਾ, 30 ਰੁਪਏ ਕਿਲੋ ਦਾ ਭਾਅ ਜੀ ਇਹਦਾ ਅੰਗੂਰਾਂ ਦਾ ਜੀ, ਹੋਲਸੇਲ ਦਾ ਰੇਟ ਹੈ ਜੇ ਕਿਸੇ ਨੇ ਲੈਣਾ।
ਹੋਲਸੇਲ ਦਾ
ਤੇ ਵੀਰ ਜੀ ਗ੍ਰੇਡੀ ਪੂਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ?
ਕਰੇਟੀ ਪੂਰੀ ਲੈਣੀ ਪੈਣੀ ਹੈ ਵੀਰੇ, ਖੁੱਲਾ ਨਹੀਂ ਮਿਲਣਾ ਹੈਗਾ।
ਹਾਂਜੀ ਦੋਸਤੋ, ਪੂਰੀ ਲੈਣੀ ਪੈਣੀ ਹੈ, ਖੁੱਲਾ ਕੋਈ ਨਹੀਂ ਮਿਲਦਾ ਵੀ ਕਿਲੋ ਵਾਲਾ ਭਾਅ ਨਹੀਂ ਹੈਗਾ ਜੀ ਇਹ, ਠੀਕ ਹੈ। ਹੋਲਸੇਲ ਦੇ ਰੇਟ ਨੇ ਜੀ ਬਾਈ ਹੋਰਾਂ ਦੇ। ਤੇ ਦਸ਼ੇਰੀ, ਹਾਂਜੀ
ਤੇ ਇਹ ਤੋਂ ਬਾਅਦ ਆ ਜਾਓ ਦੁਸਹਿਰੀ ਅੰਬ। ਜਿਹੜੀ ਦੁਸਹਿਰੀ ਅੰਬ ਦੀ ਮਾਰਕੀਟ ਆ, ਫੁੱਲ ਕਰਨ ਵਾਲਾ ਟੋਪ ਵਾਲਾ ਮਾਲ 55 ਰੁਪਏ ਕਿਲੋ ਹੈ ਵੀਰੇ।
ਹਾਂਜੀ ਹਾਂਜੀ, 55 ਰੁਪਏ ਦਾ ਕਿਲੋ ਦਾ ਭਾਅ ਜੀ, ਪੂਰਾ ਵਧੀਆ ਟੌਪ ਦਾ ਅੰਬ ਆ ਜੀ ਇਹ, ਠੀਕ ਹੈ। ਦਸੇਰੀ ਅੰਬ ਜੀ ਵੀ ਆਉਣਾ ਸਟਾਰਟ ਹੋ ਗਿਆ ਜੀ ਆਪਣੇ ਕੋਲੇ, ਠੀਕ ਹੈ, ਬਾਜ਼ਾਰ ਦੇ ਵਿੱਚ। ਤੇ ਆਲੂ ਬੁਖਾਰਾ ਦਾ ਕੀ ਭਾਅ ਰਿਹਾ ਜੀ ਵੀਰ ਜੀ?
ਆਲੂ ਬੁਖਾਰਾ ਆ ਗਿਆ ਵੀਰੇ। ਆਲੂ ਬੁਖਾਰਾ ਦਾ ਰੇਟ ਵੀਰੇ 70 ਰੁਪਏ ਤੋਂ ਲੈ ਕੇ 90 ਰੁਪਏ ਤੱਕ ਵਿਕਿਆ ਹੈਗਾ।
70 ਰੁਪਏ ਤੋਂ ਲੈ ਕੇ ਜੀ 90 ਰੁਪਏ ਤੱਕ ਦਾ ਬਾਜ਼ਾਰ ਰਿਹਾ ਜੀ ਇਹ। ਜੇ ਲੈਣਾ ਕਿਸੇ ਨੇ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਜੀ, ਆ ਕੇ ਪੂਰਾ ਵਧੀਆ ਕੁਆਲਿਟੀ ਮਿਲਣੀ ਹੈ ਜੀ, ਕੋਈ ਵੀ ਪੀਸ ਖਰਾਬ ਨਹੀਂ ਮਿਲਦਾ। ਤੇ ਹਾਂਜੀ,
ਇੱਧਰ ਤੋਤਾ ਅੰਬ ਪਿਆ, ਇਹ 40 ਰੁਪਏ ਤੋਂ ਲੈ ਕੇ 50 ਰੁਪਏ ਕਿਲੋ ਤੱਕ ਵਿਕੇਗਾ।
ਤੋਤੇ ਅੰਬ ਦਾ ਭਾਅ ਜੀ 40 ਤੋਂ ਲੈ ਕੇ 45 ਰੁਪਏ ਦੇ ਭਾਅ ਨਾਲ ਵਿਕਿਆ ਜੀ ਕਿਲੋ ਦਾ ਭਾਅ ਜੀ। ਇਹ ਵੀ ਗ੍ਰੇਡ ਹੀ ਲੈਣੀ ਪੈਣੀ ਹੈ ਜੇ ਲੈਣੀ ਹੈ ਕਿਸੇ ਨੇ, ਹੋਲਸੇਲ ਦਾ ਰੇਟ ਆ ਜੀ ਇਹ।
ਤਰਬੂਜ ਪਿਆ ਸੈਂਚਰੀ, ਇਹ 6 ਰੁਪਏ ਤੋਂ ਲੈ ਕੇ 8 ਰੁਪਏ ਤੱਕ ਵਿਕਦੀ ਹੈ ਵੀਰੇ ਮੋਟੀ
ਹਾਂਜੀ, ਸੈਂਚਰੀ ਦਾ ਕੀ ਭਾਅ ਰਿਹਾ ਜੀ ਵੀਰ ਜੀ? 6 ਰੁਪਏ ਤੋਂ 8 ਰੁਪਏ ਤੱਕ ਦੇ ਭਾਅ ਰਿਹਾ ਜੀ ਇਹਦਾ ਸੈਂਚਰੀ ਦਾ। ਪੂਰੀ ਵਧੀਆ ਸੈਂਚਰੀ ਹੈ ਜੀ ਇਹ ਵੀ।
ਕੇਲੇ ਕੰਨੀ ਵਾਲੀ। ਸਫੈਦਾ ਅੰਬ 60 ਰੁਪਏ ਦੀ ਮਾਰਕੀਟ ਹੈ ਵੀਰੇ।
ਹਾਂਜੀ, ਸਫੈਦੇ 60 ਰੁਪਏ ਦੀ ਮਾਰਕੀਟ ਹੈ ਜੀ ਸਫੈਦੇ ਅੰਬ ਦੀ ਜੀ, ਪੂਰੀ ਵਧੀਆ ਸਫੈਦਾ ਅੰਬ ਆ ਜੀ ਇਹ, ਠੀਕ ਹੈ ਜੀ।
ਹਾਂਜੀ, ਲੀਚੀ ਵਿਕੇ ਵੀਰੇ 120 ਰੁਪਏ ਤੋਂ ਲੈ ਕੇ 130 ਰੁਪਏ ਤੱਕ, ਪੂਰੀ ਟੌਪ ਦੀ ਲੀਚੀ ਦੇਹਰਾਦੂਨ ਦੀ।
ਲੀਚੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਬਾਜ਼ਾਰ ਜੀ? ਹਾਂਜੀ ਦੋਸਤੋ, ਪੂਰੀ ਵਧੀਆ ਟੌਪ ਦੀ ਲੀਚੀ ਹੈ ਜੀ ਇਹ, ਠੀਕ ਹੈ ਨਾ ਜੀ।
BS fruit company ਆਪਣੀ ਸ਼ਾਪ ਦਾ ਨਾਮ ਹੈ ਵੀਰੇ, BS fruit company ਬਾਈ।
ਹਾਂਜੀ ਵੀਰ ਜੀ, ਆਪਣੀ ਕੰਪਨੀ ਦਾ ਨਾਮ ਬੋਲ ਦਿਓ ਵੀ ਕਿਹੜੀ ਹੈ ਜੀ। ਠੀਕ ਹੈ ਵੀਰ ਜੀ, ਆਪ ਵੀਰ ਹੋਰਾਂ ਨੂੰ ਮਿਲ ਸਕਦੇ ਜੀ, ਤੁਸੀਂ ਨੇ ਫਰੂਟ ਵਿੱਚ ਖਰੀਦਣਾ ਜੀ, ਤੇ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਜੀ ਇਹ, ਠੀਕ ਹੈ।
ਸਾਰੀ ਵੈਰਾਈਟੀ ਹੁੰਦੀ ਆ ਆਪਣੇ ਕੋਲ ਬਾਈ।
ਪੂਰੀ ਵਧੀਆ ਕੁਆਲਿਟੀ ਹੈ ਜੀ, ਤੁਸੀਂ ਨੇ ਦੇਖ ਹੀ ਲੈਣੀ ਹੋਣੀ ਵੀਡੀਓ ਵਿੱਚ ਵੀ ਪੂਰੀ ਵਧੀਆ ਸਾਫ਼ ਕੁਆਲਿਟੀ ਹੈ ਜੀ ਬਾਈ ਹੋਰਾਂ ਦੀ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਇਹ 1200 ਦੀ ਪੇਟੀ ਹੈ ਜੀ ਇਹ, ਨਾਰਾਂ ਦੀ ਬੰਦ ਪੇਟੀ ਜੀ, ਤੇ 10 ਕਿਲੋ ਦੀ ਭਰਤੀ ਹੁੰਦੀ ਹੈ ਨਾਰਾਂ ਦੀ, ਠੀਕ ਹੈ ਨਾ ਜੀ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦੇ ਰੇਟ ਤੇ ਬੰਦਾ ਲੈ ਸਕਦਾ ਜੀ ਆ ਕੇ ਬਾਈ ਹੋਰਾਂ ਕੋਲੇ, ਠੀਕ ਹੈ ਜੀ।
ਤੇ ਪਪੀਤੇ ਦਾ ਭਾਅ ਹੈਗਾ ਜੀ 30 ਤੋਂ 35 ਰੁਪਏ ਦਾ ਰੇਟ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ। ਹਾਂਜੀ ਦੋਸਤੋ, ਆਪਾਂ ਪਿਆਜ਼ਾਂ ਬਾਰੇ ਵੀ ਗੱਲਬਾਤ ਕਰ ਲਈ ਵੀ ਅੱਜ ਦਾ ਪਿਆਜ਼ ਦਾ ਬਾਜ਼ਾਰ ਕੀ ਰਿਹਾ ਜੀ। ਚਲੋ ਆਪਾਂ ਚੱਲਦੇ ਹਾਂ, ਪਿਆਜ਼ ਦੇ ਬਾਰੇ ਪਤਾ ਕਰੀਏ, ਠੀਕ ਹੈ ਜੀ। ਤੇ ਬਾਈ ਹੋਰਾਂ ਨਾਲ ਤੇ ਪਿਆਜ਼ ਦਾ ਵੀ ਗੱਲ ਤੋਂ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਾਉਣੇ ਜੀ, ਆਲੂਆਂ ਦਾ ਕੀ ਭਾਅ ਰਿਹਾ ਤੇ ਪਿਆਜ਼ ਦਾ ਕੀ ਭਾਅ ਰਿਹਾ। ਚਲੋ ਆਪਾਂ ਆਲੂਆਂ ਬਾਰੇ ਗੱਲਬਾਤ ਕਰੀਏ ਬਾਬੂ ਜੀ ਨਾਲ।
ਪੱਲੇ ਪਾ।
ਚਲੋ ਕਰਦੇ ਹਾਂ ਗੱਲਬਾਤ। ਨਮਸਕਾਰ ਬਾਬੂ ਜੀ।
ਨਮਸਕਾਰ।
ਤੇ ਆਲੂ ਦਾ ਬਾਜ਼ਾਰ ਕੀ ਚੱਲ ਰਿਹਾ ਜੀ ਅੱਜ ਦਾ?
आलू बिक रहा 350 लेके 600 रुपए नेट।
ਕਿਹੜਾ ਆਲੂ ਆਪਾਂ ਉਹ ਵੀ ਦਿਖਾ ਦਈਏ ਜੀ ਆਪਣੇ ਕਸਟਮਰ ਨੂੰ ਜੀ।
डायमंड आलू बिक रहे बढ़िया।
ਹਾਂਜੀ, ਡਾਇਮੰਡ ਆਲੂ ਹੈ ਜੀ, ਪੂਰਾ ਵਧੀਆ ਜੀ।
600 रुपए कट्टा बिक रहा है।
600 ਰੁਪਏ ਗੱਟੇ ਦਾ ਭਾਅ ਹੋ ਗਿਆ ਜੀ ਡਾਇਮੰਡ ਦਾ ਜੀ, ਠੀਕ ਹੈ ਨਾ ਜੀ?
ਉਹ ਹਲਕਾ
ਪੂਰਾ ਵਧੀਆ ਕੁਆਲਿਟੀ ਆ ਬਾਬੂ ਹੋਰਾਂ ਕੋਲੇ ਜੀ, ਇਹ ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। 50 ਕਿਲੋ ਦੀ ਭਰਤੀ ਹੁੰਦੀ ਆ ਗੱਟੇ ਦੇ ਵਿੱਚ ਜੀ, ਠੀਕ ਹੈ ਜੀ। ਤੇ ਉਹ ਦੂਸਰਾ ਗੱਟਾ ਕੀ ਭਾਅ ਲਾਤਾ ਜੀ ਆਪਣਾ?
दूसरा बिक गया 300 रुपए।
ਹਾਂਜੀ ਦੋਸਤੋ, ਜੇ ਤੁਸੀਂ ਨੇ ਲੈਣਾ ਗੱਟਾ ਸਸਤੇ ਵਾਲਾ ਵੀ ਲੈਣਾ ਤਾਂ ਸਸਤੇ ਵਾਲਾ ਵੀ ਮਿਲ ਜੂਗਾ। ਤੇ ਇਹ ਵਿਕਿਆ ਜੀ 300 ਰੁਪਏ ਦਾ ਭਾਅ ਜੀ ਇਹ ਆਲੂ ਦਾ। ਆ ਦੇਖੋ ਜੀ, ਪੂਰੀ ਵਧੀਆ ਕੁਆਲਿਟੀ ਹੈ ਜੀ। ਇਹ ਕਿਹੜਾ ਆਲੂ ਆ ਬਾਬੂ ਜੀ ਇਹ?
ये ख्याति।
ਖਿਆਤੀ ਆਲੂ ਆ ਜੀ ਇਹ, ਠੀਕ ਹੈ ਜੀ। ਅੱਜ ਪਿਆਜ਼ ਦਾ ਕੀ ਭਾਅ ਰਿਹਾ ਜੀ, ਠੀਕ ਹੈ ਜੀ। ਹਾਂਜੀ ਬਾਬੂ ਜੀ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਤੇ ਬਾਬੂ ਜੀ, ਆਹ ਤਿੰਨ ਗੱਡੀਆਂ ਖੜੀਆਂ ਨੇ ਪਿਆਜ਼ ਦੀਆਂ ਆਪਣੇ, ਕੀ ਭਾਅ
ਦੋ ਗੱਡੀਆਂ ਵਿਕ ਰਹੀਆਂ ਜੀ 10 ਰੁਪਏ ਕਿਲੋ।
ਅੱਛਾ, ਆਹ ਦੋ ਗੱਡੀਆਂ ਜੀ।
ਹਾਂ।
ਠੀਕ ਹੈ, 10 ਰੁਪਏ ਦਾ ਭਾਅ ਜੀ ਇਹ ਕਿਲੋ ਦਾ ਜੀ।
ਆ ਗੱਡੀ ਵਿਕ ਰਹੀ ਹੈ ਜੀ 9 ਰੁਪਏ ਕਿਲੋ।
9 ਰੁਪਏ ਕਿਲੋ। ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ ਜੀ ਗੱਟੇ 'ਚ ਇਹ?
ਭਰਤੀ ਹੈ 30 ਕਿਲੋ ਤੋਂ ਲੈ ਕਰਕੇ 50 ਕਿਲੋ ਤੱਕ।
ਹਾਂਜੀ, 30 ਕਿਲੋ ਤੋਂ ਲੈ ਕੇ 50 ਕਿਲੋ ਦੀ ਭਰਤੀ ਮਿਲ ਜੂ ਜੀ। ਇਹ ਹੋਲਸੇਲ ਦਾ ਰੇਟ ਹੈ ਜੀ ਬਾਬੂ ਹੋਰਾਂ ਦਾ। ਜੇ ਕਿਸੇ ਨੇ ਲੈਣਾ ਤਾਂ ਪਿਆਜ਼ ਹੋਲਸੇਲ ਦੇ ਰੇਟ ਤੇ ਮਿਲਣਾ, ਪੂਰਾ ਵਧੀਆ ਟੌਪ ਦਾ ਪਿਆਜ਼ ਨਿਕਲਦਾ ਜੀ।
7-8 ਰੁਪਏ ਵੀ ਵਿਕਦੀ ਹੈ ਜੀ ਗੱਡੀਆਂ।
7-8 ਰੁਪਏ ਵੀ ਮਿਲ ਜੂਗਾ ਜੀ ਇਹ ਪਿਆਜ਼ ਕਿਸੇ ਨੇ ਲੈਣਾ ਜੀ, 5 ਰੁਪਏ ਵੀ ਮਿਲ ਜੂਗਾ ਜੀ।
ਹਾਂ,
ਜੇ ਕਿਸੇ ਨੇ, A to Z ਸਾਰਾ ਵਧੀਆ ਹੀ ਹੁੰਦਾ ਮਾਲ। ਤੇ ਆਹ ਕੀ ਭਾਅ ਜੀ ਲਾਇਆ ਜਿਹੜਾ ਆਪਣਾ ਇੱਧਰ 10 ਰੁਪਏ ਦਾ ਭਾਅ ਜੀ ਇਹ, ਠੀਕ ਹੈ ਜੀ।
10 ਰੁਪਏ ਕਿਲੋ ਚੱਲ ਰਿਹਾ ਜੀ ਇੱਧਰ। ਆ ਵਿਕ ਰਿਹਾ ਜੀ 9 ਰੁਪਏ।
ਅੱਛਾ ਜੀ, ਨਾਸਿਕ ਦਾ ਕੀ ਭਾਅ ਰਿਹਾ ਜੀ ਅੱਜ ਦਾ?
ਨਾਸਿਕ ਵਿਕ ਰਿਹਾ ਜੀ 16 ਤੋਂ 17।
16 ਤੋਂ 17 ਦਾ ਭਾਅ ਜੀ, 16 ਤੋਂ 17 ਰੁਪਈਆਂ ਦਾ ਭਾਅ ਜੀ ਇਹ, ਠੀਕ ਹੈ ਜੀ। ਅੱਜ ਦੇ ਰੇਟ ਆ ਜੀ ਇਹ ਪਿਆਜ਼ ਦਾ, ਠੀਕ ਹੈ ਜੀ। ਧੰਨਵਾਦ।